ਦਿਓ ਜੀ, ਸਾਡੇ ਨਾਲ ਸਮਝੌਤਾ ਕਰ ਲਓ ਜੀ, ਸਾਡੇ ਨਾਲ ਪੈਸਿਆਂ ਦੀ ਗੱਲਬਾਤ ਕਰ ਲਓ ਜੀ। ਪਰ ਅਸੀਂ bhai bhupinder singh ਦਾ ਇੱਕ ਇੱਕ ਖੂਨ ਦਾ ਕਤਰਾ, ਇੱਕ ਇੱਕ ਕਤਰੇ ਦਾ ਹਿਸਾਬ ਲੈਣਾ ਪਿਆਰਿਓ। ਹਿਸਾਬ ਲੈਣ ਦਾ ਮਤਲਬ ਅਸੀਂ ਹਥਿਆਰਾਂ ਨਾਲ ਨਹੀਂ ਲੈਣਾ। ਅਸੀਂ ਜਿੰਨਾ ਚਿਰ ਜਿਉਂਦੇ ਆ, ਜਿੰਨਾ ਚਿਰ ਸਾਹ 'ਚ ਸਾਹ ਆ, ਓਨਾ ਚਿਰ ਜਿਹੜੇ ਸੱਚ ਕਰਕੇ ਤੁਸੀਂ ਸਾਡੇ ਤੇ ਅਟੈਕ ਕੀਤਾ ਸੀ ਨਾ, ਵੀ ਇਹ ਐ ਸੱਚ ਕਿਉਂ ਬੋਲਦੇ ਆ, ਜਿੰਨਾ ਚਿਰ ਸਾਹ ਰਹਿਣਗੇ ਉਹ ਸੱਚ ਬੜੀ ਚੜ੍ਹਦੀ ਕਲਾ ਨਾਲ ਬੋਲਣਾ।
ਸਤਿ ਸ੍ਰੀ ਅਕਾਲ।
ਜਿਹਦੇ ਕਰਕੇ ਸਵਾਦ ਤੇ ਤਾਂ ਅਸੀਂ ਦਬਾ ਕੇ ਵਿਖਾਉਂਦੇ, ਅਟੈਕ ਕਰ ਲਿਆ, ਬੰਦਾ ਮਾਰ ਦਿੱਤਾ ਗਿਆ, ਨਿੱਕੇ ਨਿੱਕੇ ਬੱਚੇ ਅਨਾਥ ਕਰ ਦਿੱਤੇ ਗਏ, ਪਰ ਦਬਾ ਨਹੀਂ ਸਕੇ, ਦਬਾ ਸਕਦੇ ਹੀ ਨਹੀਂ। ਸਵਾਦ ਤੇ ਤਾਂ ਅਸੀਂ ਡਰਾ ਕੇ ਵਿਖਾਉਂਦੇ। ਕੀ ਕਰ ਸਕਦੇ ਹੋ? ਵੱਧ ਤੋਂ ਵੱਧ ਫੇਰ ਅਟੈਕ ਕਰ ਦਿਓਗੇ। ਇੱਕ ਸਾਲ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਗੁਰਮਤ ਦੇ ਸਿਧਾਂਤਾਂ ਨੂੰ ਦ੍ਰਿੜ ਕੀਤਾ, ਕਰਵਾਇਆ ਤੇ ਕਰਦੇ ਰਹਿਣਾ। ਇਹਨਾਂ ਤੋਂ ਡਰਨਾ ਨਹੀਂ। ਜੋ ਇਹ ਚਾਹੁੰਦੇ ਆ ਵੀ ਗੁਰਬਾਣੀ ਦਾ ਪ੍ਰਚਾਰ ਘਰ ਘਰ ਨਹੀਂ ਪਹੁੰਚਣਾ ਚਾਹੀਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਅਕਾਲ ਤਖਤ ਸਾਹਿਬ ਤੋਂ ਛਪਦੀ ਰਹਿਤ ਮਰਿਆਦਾ ਜਿਹੜੀ ਹੈ, ਜੋ ਅੱਜ ਸਾਡੇ ਕੋਲ ਹੈ, ਕੱਲ ਨੂੰ ਵੇਖੋ ਕੋਈ ਵਿਦਵਾਨ ਇਕੱਠੇ ਹੋ ਕੇ ਬਦਲ ਦੇਣ, ਉਹਦੇ ਵਿੱਚ ਕੁਝ ਵਧਾ ਦੇਣ ਜਾਂ ਘਟਾ ਦੇਣ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਅੱਜ ਜਿਹੜੀ ਸਾਡੇ ਕੋਲ ਮਰਿਆਦਾ ਹੈ, ਉਸ ਮਰਿਆਦਾ ਨੂੰ ਮੰਨਦਿਆਂ ਜਗ੍ਹਾ ਜਗ੍ਹਾ ਦੇ ਉੱਤੇ ਅੰਮ੍ਰਿਤ ਸੰਚਾਰ ਕਰਵਾਈਦਾ। ਹੁਣ ਮੇਰੀ ਗੱਲ ਦਾ ਜਵਾਬ ਦਿਓ ਸਿੰਘੋ, ਜਰਾ ਸੋਚ ਕੇ ਦੱਸਿਓ, ਤੁਹਾਨੂੰ ਦੱਸਦਾ ਵੀ ਅਟੈਕ ਕਿਉਂ ਹੋਇਆ। ਮੈਨੂੰ ਇਹ ਦੱਸੋ ਵੀ ਸਾਡੇ ਵਾਸਤੇ ਸਰਵਉੱਚ ਕੀ ਹੈ ਸਾਰਿਆਂ ਤੋਂ? ਧੰਨ ਸ਼੍ਰੀ ਗੁਰੂ। ਅੱਗੇ ਹੁਣ ਅਗਲੀ ਗੱਲ ਦੱਸਿਓ, ਸਰਵਉੱਚ ਕੋਈ ਬਾਬਾ ਕੋਈ ਸੰਪਰਦਾ ਹੈ? ਦੂਜੇ ਨੰਬਰ ਤੇ ਸਰਵਉੱਚ ਕੋਈ ਬਾਬਾ ਕੋਈ ਸੰਪਰਦਾ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਹੈ? ਗੱਜ ਕੇ ਬੋਲੋ, ਸ਼੍ਰੀ ਅਕਾਲ ਤਖਤ ਸਾਹਿਬ। ਹੁਣ ਅਗਲੀ ਗੱਲ ਦੱਸਿਓ, ਮਰਿਆਦਾ ਕਿਹੜੀ ਹੋਵੇ, ਕਿਸੇ ਬਾਬੇ ਦੇ ਡੇਰੇ ਦੀ, ਕਿਸੇ ਸੰਪਰਦਾ ਦੀ, ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ? ਅਕਾਲ ਤਖਤ ਸਾਹਿਬ। ਪ੍ਰਚਾਰ ਕਿਹੜੀ ਮਰਿਆਦਾ ਦਾ ਹੋਣਾ ਚਾਹੀਦਾ? ਅਕਾਲ ਤਖਤ ਵਾਲੀ ਦਾ। ਅੰਮ੍ਰਿਤ ਸੰਚਾਰ ਕਿਹੜੀ ਮਰਿਆਦਾ ਮੁਤਾਬਕ ਹੋਣਾ ਚਾਹੀਦਾ? ਜੋ ਅਕਾਲ ਤਖਤ ਤੋਂ ਛਪਦੀ ਹੈ। ਪ੍ਰੋਬਲਮ ਇਹਨਾਂ ਨੂੰ ਆ ਸੀ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕਰਦੇ ਸੀ, ਦ੍ਰਿੜ ਕਰਾਉਂਦੇ ਸੀ।
ਸਾਡੇ ਪਰਮੇਸ਼ਰ ਦਵਾਰ ਜੋਤਾਂ ਨਹੀਂ ਜਗਦੀਆਂ। ਸਾਡੇ ਪਰਮੇਸ਼ਰ ਦਵਾਰ ਅਸੀਂ ਜੋ ਅਕਾਲ ਤਖਤ ਦੀ ਮਰਿਆਦਾ ਵਿੱਚ ਲਿਖਿਆ ਉਹਨੂੰ ਮੰਨਣ ਦਾ ਯਤਨ ਕੀਤਾ ਹੈ, ਹੋਰ ਕੋਈ ਪ੍ਰੋਬਲਮ ਨਹੀਂ ਸੀ। ਅਕਾਲ ਤਖਤ ਦੀ ਮਰਿਆਦਾ ਤੇ ਘਰ ਘਰ ਵਿੱਚ ਸਹਿਜ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ, ਘਰ ਘਰ ਵਿੱਚ ਗੁਰਬਾਣੀ ਦਾ ਪਹਿਰਾ ਲੱਗੇ, ਘਰ ਘਰ ਗੁਰਬਾਣੀ ਪੜੋ, ਘਰ ਘਰ ਗੁਰਬਾਣੀ। ਬਸ ਇਸ ਗੱਲ ਦੀ ਪ੍ਰੋਬਲਮ ਸੀ, ਹੋਰ ਕੁਝ ਨਹੀਂ ਸੀ। ਪਰ ਇਹਨਾਂ ਨੇ ਇੱਕ ਸਾਲ ਦਾ ਅਟੈਕ ਕੀਤਾ ਹੈ, ਇੱਕ ਸਾਲ ਤੋਂ ਲਗਾਤਾਰ ਜਿੱਥੇ ਵੀ ਕਿਤੇ ਗਏ ਆ, ਭਾਵੇਂ ਜਿੰਨਾ ਮਰਜ਼ੀ ਵਿਰੋਧ ਕਰੀ ਜਾਣ, ਜੋ ਮਰਜ਼ੀ ਕਹੀ ਜਾਣ, ਘਰ ਘਰ ਜਾ ਕੇ ਇਹ ਇਸ ਗੱਲ ਦਾ ਹੋਕਾ ਦਿੱਤਾ। ਪਿਆਰਿਓ, ਸਾਡਾ ਗੁਰੂ ਸ਼ਬਦ ਹੈ, ਸਾਡਾ ਗੁਰੂ ਗਿਆਨ ਹੈ, ਦੇਹ ਨਹੀਂ। ਮਰਿਆਦਾ ਅਕਾਲ ਤਖਤ ਸਾਹਿਬ ਦੀ ਸਾਨੂੰ ਇੱਕ ਕਰ ਸਕਦੀ ਹੈ, ਅਕਾਲ ਤਖਤ ਦੀ ਮਰਿਆਦਾ ਸਾਨੂੰ ਇਕੱਠੇ ਕਰ ਸਕਦੀ ਹੈ, ਹੋਰ ਨਹੀਂ ਕੋਈ। ਪੰਜ ਪਿਆਰੇ ਇੱਕੋ ਹਰ ਜਗ੍ਹਾ ਇੱਕੋ ਜੀ ਗੱਲ ਕਹਿਣ, ਆਮ ਸੰਗਤ ਵਿੱਚ ਦੁਬਿਧਾ ਨਾ ਪਵੇ, ਵਿਵਾਦ ਨਾ ਖੜੇ ਹੋਣ ਸੰਗਤ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਅਕਾਲ ਤਖਤ ਦੀ ਮਰਿਆਦਾ ਪੰਜ ਪਿਆਰੇ ਜਿੱਥੇ ਵੀ ਕਿਤੇ ਅੰਮ੍ਰਿਤ ਸੰਚਾਰ ਕਰਾਉਣ, ਉਸੇ ਤਰ੍ਹਾਂ ਦ੍ਰਿੜ ਕਰਾਉਣ। ਸੋ ਉਸ ਦਿਨ ਤੋਂ ਬਾਅਦ bhai bhupinder singh ਹੋਣਾ ਦੀ ਸ਼ਹੀਦੀ ਤੇ ਹੋਈ, ਪਰ ਉਹਨਾਂ ਦੇ ਇੱਕ ਇੱਕ ਕਤਰੇ ਦਾ ਮੁੱਲ ਪਾਵਾਂਗੇ ਜਿੰਨਾ ਚਿਰ ਜਿਉਂਦੇ ਆ। ਜਗ੍ਹਾ ਜਗ੍ਹਾ ਜਾ ਕੇ ਗੁਰਮਤ ਦਾ ਹੋਕਾ ਇਸੇ ਤਰ੍ਹਾਂ ਦੇਣਾ।
ਸਤਿ ਸ੍ਰੀ ਅਕਾਲ।
ਸਰਕਾਰਾਂ ਵੀ ਇਹਨਾਂ ਦੀਆਂ ਸੀ, ਬੜਾ ਜ਼ੋਰ ਲਾਇਆ, ਬੜੇ ਤਰੀਕਿਆਂ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਸਮਝੌਤਾ ਕਰ ਲਓ। ਇਦਾਂ ਵੀ ਕਦੇ ਹੁੰਦਾ ਹੈ ਵੀ ਬੰਦਾ ਵੀ ਸਾਡਾ ਮਾਰੋ ਤੇ ਮਾਫੀ ਵੀ ਕਹਿੰਦੇ ਤੁਸੀਂ ਮੰਗੋ, ਮਾਰਾਂਗੇ ਵੀ ਅਸੀਂ ਤੇ ਮਾਫੀ ਵੀ ਤੁਹਾਡੇ ਤੋਂ ਹੀ ਮੰਗਾਵਾਂਗੇ। ਐਡੀ ਗੁੰਡਾਗਰਦੀ। ਪਰ ਹੁਣ ਬੇਨਤੀ ਕਰਾਂਗਾ ਜੀ, ਐਡੀ ਗੁੰਡਾਗਰਦੀ ਨਹੀਂ ਚੱਲ ਸਕਦੀ। ਇੱਕ ਬੰਦਾ ਉਹ ਹੁੰਦਾ ਹੈ ਜਿਹਦੇ ਘਰ ਜਾ ਕੇ ਤੁਸੀਂ ਮਾਰ ਦਿਓ, ਦੋ ਚਾਰ ਦਿਨ ਅਖਬਾਰਾਂ ਚ ਆਉਂਦਾ, ਗੱਲ ਖਤਮ ਹੋ ਜਾਂਦੀ ਹੈ। ਪਰ ਤੁਸੀਂ ਇੱਕ ਗੱਲ ਸੋਚੀ ਸੋਚੀ ਨਹੀਂ ਵੀ ਜੇ ਤੇ ਢੱਡਰੀਆਂ ਵਾਲਾ ਮਰ ਗਿਆ ਫਿਰ ਤੇ ਚੱਲ ਚਾਰ ਦਿਨ ਰੌਲਾ ਪੈਣਾ, ਖਤਮ ਹੋ ਜਾਣਾ ਹੈ। ਪਰ ਇਹ ਤੁਸੀਂ ਚੇਤਾ ਭੁੱਲ ਗਏ ਵੀ ਜੇ ਜਿਉਂਦਾ ਰਹਿ ਗਿਆ ਫੇਰ, ਇਹ ਨਹੀਂ ਸੋਚਿਆ ਜੇ ਜਿਉਂਦਾ ਰਹਿ ਗਿਆ ਫੇਰ ਕੀ ਬਣੂ। ਇੱਕ ਮਹੀਨੇ ਦੇ ਵਿੱਚ ਕਿੰਨੇ ਇਲਾਕੇ ਗਾਹ ਦਿਆਂਗੇ, ਇੱਕ ਸਾਲ 'ਚ ਕਿੱਥੇ ਕਿੱਥੇ ਜਾਵਾਂਗੇ, ਕਿੰਨੀਆਂ ਸਟੇਜਾਂ ਤੇ ਪ੍ਰਚਾਰ ਕਰਾਂਗੇ। ਤੁਸੀਂ ਇਹ ਕਿਵੇਂ ਭੁੱਲ ਗਏ ਵੀ ਜੇ ਮਰ ਗਿਆ ਫਿਰ ਤੇ ਠੀਕ ਹੈ, ਪਰ ਜੇ ਜਿਉਂਦਾ ਰਹਿ ਗਿਆ ਫੇਰ।
ਫਿਰ ਇੱਕ ਇੱਕ ਬੂੰਦ ਦਾ ਹਿਸਾਬ ਲਵਾਂਗੇ ਤੁਹਾਡੇ ਤੋਂ। ਤੁਹਾਡੇ ਕੱਲਾ ਕੱਲਾ ਗੱਪ, ਤੁਹਾਡੀਆਂ ਗੱਪ kahania ਤੁਹਾਡੀਆਂ ਸੜਕ ਤੇ ਲੈ ਕੇ ਆਵਾਂਗੇ। ਤੁਹਾਡੇ ਸੁਣਾਏ ਹੋਏ ਝੂਠ ਕੱਲਾ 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 ਪੁੱਛਾਂਗੇ ਤੁਹਾਡੇ ਤੋਂ ਵੀ ਆਹ ਗੱਪ ਸੁਣਾਇਆ, ਇਹਦਾ ਜਵਾਬ ਦਿਓ। ਆਹ ਗੱਲਾਂ ਗਲਤ ਕਿਉਂ ਸੁਣਾਈਆਂ ਲੋਕਾਂ ਨੂੰ, ਆਹ ਆਹ ਗੱਲਾਂ ਗਲਤ ਕਰਕੇ ਸੰਗਤ ਨੂੰ ਗੁੰਮਰਾਹ ਕਿਉਂ ਕੀਤਾ। ਕੱਲੀ ਕੱਲੀ ਗੱਲ। ਤੁਹਾਡੇ ਕੋਲ ਜੇ ਹਥਿਆਰ ਹੈ ਤੇ ਸਾਡੇ ਕੋਲ ਗੁਰਮਤ ਦੀ ਵਿਚਾਰ ਹੈ।
ਸਤਿ ਸ੍ਰੀ ਅਕਾਲ।
ਤੇ ਗੁਰਮਤ ਦੀ ਵਿਚਾਰ ਨਾਲ ਅਸੀਂ ਜਾਗਰੂਕ ਕਰਨਾ ਹੈ, ਜਗ੍ਹਾ ਜਗ੍ਹਾ ਸੰਗਤ ਨੂੰ ਸਿਆਣੇ ਕਰਨਾ ਹੈ, ਜਗ੍ਹਾ ਜਗ੍ਹਾ। ਤੇ ਗੁਰਮਤ ਦਾ ਪ੍ਰਚਾਰ ਫਿਰ ਤਕੜੇ ਹੋ ਕੇ ਡਟ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਘਰ ਘਰ ਪਹੁੰਚਾਉਣਾ ਹੈ। ਸੋ ਉਸ ਲਹਿਰ ਨੂੰ ਹੋਰ ਵੀ ਤੇਜ਼ ਕੀਤਾ ਹੈ। ਇਹ ਕਹਿੰਦੇ ਜੀ ਡਰ ਗਏ, ਡਰਨਾ ਤੇ ਇੱਥੇ ਪਤਾ ਲੱਗਣਾ ਵੀ ਇੱਥੇ ਡਰ ਕੇ ਬੋਲਣਾ ਮੈਂ ਤੁਹਾਡੇ ਤੋਂ। ਵੱਡੀ ਤੋਂ ਵੱਡੀ ਜਥੇਬੰਦੀ ਹੋਏਗੀ, ਆਪਣੇ ਘਰ ਵੱਡੀ ਹੋਏਗੀ ਜਥੇਬੰਦੀ। ਕਿਸੇ ਵੇਲੇ ਕੁਰਬਾਨੀਆਂ ਵਾਲੇ ਬੰਦੇ ਵਿੱਚ ਹੋਣਗੇ, ਪਰ ਵੱਡਿਆਂ ਦਾ ਕੁਰਬਾਨੀਆਂ ਵਾਲਿਆਂ ਦਾ ਨਾਂ ਲੈ ਲੈ ਕੇ ਗੁੰਡਾਗਰਦੀ ਨਹੀਂ ਚੱਲਣੀ। ਤੁਸੀਂ ਵੱਡਿਆਂ ਦਾ ਨਾਂ ਲੈ ਕੇ ਡਰਾਓ ਨਾ। ਤੁਹਾਡੀ ਗੱਲ ਵੇਖੋ ਕੀ ਹੈ, ਤੀਰ ਵਾਲੇ ਬਾਬੇ ਨੂੰ ਅੱਗੇ ਨਾ ਕਰੋ। ਤੀਰ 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 ਅੱਗੇ ਕਰਕੇ ਤੁਸੀਂ ਆਪ ਆਪ ਉਹਨਾਂ ਦੇ ਪਿੱਛੇ ਲੁੱਕ ਕੇ ਗੁੰਡਾਗਰਦੀ ਨਹੀਂ ਕਰ ਸਕਦੇ। ਬਾਬਾ ਜਰਨੈਲ ਸਿੰਘ ਦਾ ਨਾਮ ਵਰਤ ਕੇ ਉਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੇ ਪਿੱਛੇ ਲੁੱਕ ਕੇ ਤੁਸੀਂ ਇਹ ਕੁਝ ਨਹੀਂ ਕਰ ਸਕਦੇ। ਉਹ ਉਹੀ ਸਨ, ਪਰ ਤੁਸੀਂ ਦੱਸੋ ਵੀ ਤੁਸੀਂ ਕੌਮ ਲਈ ਕੀ ਕੀਤਾ ਹੈ, ਤੁਸੀਂ ਕੌਮ ਲਈ ਕੀ ਕੀਤਾ ਹੈ? ਉਹਨਾਂ ਦਾ ਨਾਮ ਵਰਤ ਕੇ ਗੁਰੂ ਅਰਜਨ ਦੇਵ ਜੀ ਦਾ ਪੁੱਤ ਹਾਂ ਜੀ ਮੈਂ, ਪਿਰਥੀ ਚੰਦ ਗੁੰਡਾਗਰਦੀ ਕਰਨ ਲੱਗ ਪੈਂਦਾ ਫੇਰ ਵੀ ਸਾਨੂੰ ਕਿਹੜਾ ਕਿਸੇ ਨੇ ਹੱਥ ਪਾਉਣਾ, ਅਸੀਂ ਤੇ ਬੜੇ ਵੱਡੇ ਆ, ਸਾਡੇ ਤੇ ਇੰਨੇ ਸ਼ਹੀਦ ਹੋਏ ਆ, ਸਾਡੇ ਤੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਉਹ ਵੱਡਿਆਂ ਨੇ ਕੀਤੀਆਂ ਨੇ, ਬਾਬਾ ਜਰਨੈਲ ਸਿੰਘ ਦੀਆਂ ਕੁਰਬਾਨੀਆਂ ਨੇ। ਪਰ ਬਾਬਾ ਜਰਨੈਲ ਸਿੰਘ ਦਾ ਨਾਮ ਵਰਤ ਕੇ ਤੁਸੀਂ ਗੁੰਡਾਗਰਦੀਆਂ ਨਾ ਕਰੋ, ਧੱਕਾ ਨਾ ਕਰੋ। ਬਾਬਾ ਜਰਨੈਲ ਸਿੰਘ ਦੇ ਪਿੱਛੇ ਨਾ ਲੁਕੋ। ਬਾਬੇ ਜਰਨੈਲ ਸਿੰਘ ਦਾ ਕੱਦ ਸਾਡਾ ਆਪਣਾ ਕੱਦ ਨਾ ਸਮਝੋ। ਸਵਾਦ ਤਾਂ ਹੈ ਤੁਸੀਂ ਆਪਣੀਆਂ ਪ੍ਰਾਪਤੀਆਂ ਵਿਖਾਓ ਵੀ ਤੁਸੀਂ ਕੀ ਕੀਤਾ ਹੈ, ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕੀਤਾ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ ਅੱਜ, ਤੁਸੀਂ ਕਿਹੜੀਆਂ-ਕਿਹੜੀਆਂ ਗਦਾਰੀਆਂ ਕਰਦੇ ਹੋ, ਕਿਹੜੇ-ਕਿਹੜੇ ਸਮਝੌਤੇ ਕਰਦੇ ਹੋ, ਕਿਵੇਂ ਸਰਕਾਰਾਂ ਦੇ ਪੈਰਾਂ 'ਚ ਬਹਿੰਦੇ ਹੋ, ਕਿਵੇਂ ਤੁਸੀਂ ਸਰਕਾਰਾਂ ਦੇ ਸਾਹਮਣੇ ਹੱਥ ਜੋੜਦੇ ਹੋ, ਲਿਲਕੜੀਆਂ ਲੈਂਦੇ ਹੋ, ਕਿਵੇਂ ਸਰਕਾਰਾਂ ਦੇ ਵਾਸਤੇ ਤੁਸੀਂ ਬਹਿਰੇ ਬਣ ਕੇ ਕੰਮ ਕਰਦੇ ਫਿਰਦੇ ਹੋ, ਇਦਾਂ ਟਰੇਆਂ ਚੱਕੀ ਟਰੇਆਂ ਚੱਕੀ ਫਿਰਦੇ ਹੋ, ਚਾਹ ਪਾਣੀ ਪਿਆਉਂਦੇ ਫਿਰਦੇ ਹੋ, ਚਾਹ ਪਾਣੀ ਨੌਕਰ ਬਣ ਕੇ ਬਹਿ ਗਏ ਤੁਸੀਂ।
ਬਾਬਾ ਜਰਨੈਲ ਸਿੰਘ ਦੇ ਪਿੱਛੇ ਵੜ ਕੇ ਨਹੀਂ ਸਰਨਾ। ਲੁਕਦੇ ਹੋ ਤੁਸੀਂ ਬਾਬੇ ਜਰਨੈਲ ਸਿੰਘ ਦੀ ਫੋਟੋ ਦੇ ਪਿੱਛੇ, ਬਾਬਾ ਜਰਨੈਲ ਸਿੰਘ ਦੀ ਕੁਰਬਾਨੀ ਦੇ ਪਿੱਛੇ, ਪਰ ਬਾਬਾ ਜਰਨੈਲ ਸਿੰਘ ਦੀ ਤੈਨੂੰ ਫੋਟੋ ਦੇ ਪਿੱਛੇ ਲੁਕਣ ਨਹੀਂ ਦੇਣਾ, ਬਾਹਰ ਕੱਢਾਂਗੇ, ਬਾਹਰ ਨਿਕਲ।
ਸਤਿ ਸ੍ਰੀ ਅਕਾਲ।
ਬਾਬਾ ਜਰਨੈਲ ਸਿੰਘ ਜੀ ਦਾ ਸਤਿਕਾਰ ਕਰਦੇ ਆਂ ਤੇ ਕਰਦੇ, ਬੋਲੋ ਜੀ, ਕਰਦੇ ਆਂ ਤੇ ਕਰਦੇ ਰਹਾਂਗੇ, ਪਰ ਤੁਹਾਡੇ ਵਰਗਿਆਂ ਨੂੰ ਬਾਬਾ ਜਰਨੈਲ ਸਿੰਘ ਕਰਕੇ ਅਸੀਂ ਬਖਸ਼ ਨਹੀਂ ਸਕਦੇ। ਕਿੱਥੇ ਉਹ, ਕਿੱਥੇ ਤੁਸੀਂ, ਕਿੱਥੇ ਉਹ ਸਤਾਰਾਂ ਮਤਿਆਂ ਦੀ ਗੱਲ ਕਰਨ ਵਾਲੇ, ਕਿੱਥੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਵਾਲੇ, ਹੱਕਾਂ ਦੀ ਗੱਲ ਉਹਨਾਂ ਨੇ ਕੀਤੀ ਸੀ, ਪਰ ਕਿੱਥੇ ਤੁਸੀਂ ਅੱਜ ਦੇ? ਉਹਨਾਂ ਦੀ ਪੱਗ ਬੰਨ੍ਹ ਕੇ ਤੁਸੀਂ ਬਾਬਾ ਜਰਨੈਲ ਸਿੰਘ ਬਣ ਜਾਓਗੇ ਨਾ, ਉਹਨਾਂ ਵਾਲੀਆਂ ਗੱਲਾਂ ਕਰਕੇ ਇਦਾਂ ਨਹੀਂ ਹੋਣਾ। ਇਹ ਬੇਨਤੀ ਹੈ ਵੀ ਭੁਲੇਖਾ ਪੈ ਗਿਆ ਤੁਹਾਨੂੰ, ਤੁਸੀਂ ਇਹ ਸੋਚਿਆ ਨਹੀਂ ਵੀ ਜੇ ਮਰ ਗਿਆ ਫਿਰ ਤੇ ਚਾਰ ਦਿਨ ਰੌਲਾ ਪਊ, ਜੇ ਜਿਉਂਦਾ ਰਹਿ ਗਿਆ ਫਿਰ। ਕੱਲੇ ਕੱਲੇ ਨੂੰ ਅੱਜ ਪਤਾ ਲੱਗ ਗਿਆ ਜੀ, ਮਾਫ ਕਰਨਾ, ਕੱਲੇ ਕੱਲੇ ਨੂੰ। ਅੱਜ ਅੱਜ ਪੰਜਾਬ ਦੇ ਵਿੱਚ ਕੱਲੀ ਇੱਕ ਸਾਲ ਦੇ ਵਿੱਚ ਪਤਾ ਲੱਗ ਗਿਆ ਵੀ ਇਹਨਾਂ ਗੁੰਡਿਆਂ ਦੀਆਂ ਗੁੰਡਾਗਰਦੀਆਂ ਕਿਵੇਂ ਕੀਤੀਆਂ ਨੇ ਇਹਨਾਂ ਨੇ, ਇਹ ਕਿਵੇਂ ਧੱਕਾ ਕਰਦੇ ਆ ਲੋਕਾਂ ਨਾਲ, ਕਿਵੇਂ ਪੱਗਾਂ ਲਾਹੁੰਦੇ ਆ, ਇਹ ਕਿਵੇਂ ਦਸਤਾਰਾਂ ਨੂੰ ਹੱਥ ਪਾਉਂਦੇ ਆ, ਇਹ ਕਿਵੇਂ ਬੰਦੇ ਮਾਰਦੇ ਆ, ਇਹ ਕਿਵੇਂ ਚੜ੍ਹ ਕੇ ਆ ਜਾਂਦੇ ਆ, ਜੋ ਮਰਜ਼ੀ ਚੁੱਕ ਕੇ ਲੈ ਜਾਂਦੇ ਆ, ਜਿੱਥੇ ਮਰਜ਼ੀ ਜੀ ਕਰਦਾ ਕਬਜ਼ਾ ਕਰ ਲੈਂਦੇ ਆ, ਜਿੱਥੇ ਜੀ ਕਰਦਾ ਜ਼ਮੀਨਾਂ ਦੱਬ ਲੈਂਦੇ ਆ, ਜਿੱਥੇ ਜੋ ਜੀ ਕਰਦਾ ਕਰਦੇ ਆ। ਵੀ ਇਹ ਸਾਡੇ ਤੇ ਜੀ ਕੁਰਬਾਨੀਆਂ ਵੱਡੀਆਂ ਵੱਡੀਆਂ, ਸਾਡੇ ਵਿੱਚ ਏਦਾਂ ਨਹੀਂ ਪਿਆਰਿਓ। ਸਤਿਕਾਰ ਉਹਨਾਂ ਦਾ ਸਾਰੇ ਕਰਦੇ ਆ ਤੇ ਕਰਦੇ ਰਹਾਂਗੇ, ਪਰ ਉਹਨਾਂ ਦੇ ਨਾਮ ਹੇਠ ਗੁੰਡਾਗਰਦੀਆਂ ਨਹੀਂ ਹੋਣਗੀਆਂ, ਇਹ ਚੇਤਾ ਰੱਖੋ। ਤੁਸੀਂ ਬੜਿਆਂ ਨਾਲ ਪੰਗੇ ਲਏ ਹੋਣਗੇ, ਬੜਿਆਂ ਨੂੰ ਛੇੜਿਆ ਹੋਣਾ, ਪਰ ਐਤਕੀ ਪੰਗਾ ਤੁਸੀਂ ਗਲਤ ਲੈ ਲਿਆ।
ਸਤਿ ਸ੍ਰੀ ਅਕਾਲ।
ਐਤਕੀ ਤੁਸੀਂ ਪੰਗਾ ਗਲਤ ਲਿਆ। ਸੌ ਦਿਨ ਚੋਰ ਦੀ, ਇੱਕ ਦਿਨ ਸਾਧ ਦੀ, ਇਹ ਚੇਤਾ ਰੱਖਿਓ। ਸਾਡੇ ਕੋਲ ਆ ਹਥਿਆਰ ਹੈ, ਜਿੰਨਾ ਚਿਰ ਸਰੀਰ 'ਚ ਸਾਹ ਨੇ, ਜਿੰਨਾ ਚਿਰ ਸਰੀਰ 'ਚ ਸਾਹ ਨੇ, bhai bhupinder singh ਦੀ ਉਹ ਮੈਨੂੰ ਭੁੱਲਿਆ ਨਹੀਂ। ਜੇ ਕਿਤੇ ਤੁਹਾਨੂੰ ਲੱਗਦਾ ਹੋਏਗਾ ਉਹ ਮੇਰੇ ਅੰਦਰ ਹੈ, ਜਿੱਦਣ ਉਹ ਗੋਲੀ ਵੱਜੀ ਤੇ ਐਦਾਂ ਲਾਸ਼ ਪਈ ਸੀ ਨਾ, ਮੇਰੇ ਅੰਦਰ ਹੈ। ਮੈਂ ਗੁੱਸਾ ਕਮਲਿਆਂ ਵਾਂਗੂ ਨਹੀਂ ਕੱਢਦਾ ਵੀ ਮੈਂ ਮੈਂ ਹਾਈਪਰ ਹੋ ਜਾਂਦਾ, ਮੈਂ ਕਹਿੰਦਾ ਲਾ ਦਿਓ ਜੀ ਧਰਨੇ। ਮੈਂ ਉਸ ਵੇਲੇ ਕੋਈ ਧਰਨਾ ਨਹੀਂ ਲੱਗਣ ਦਿੱਤਾ ਕਿਸੇ ਜਗ੍ਹਾ। ਕਹਿੰਦੇ ਜੀ ਲਾਸ਼ ਰੱਖ ਕੇ ਚੌਂਕ ਜਾਮ ਕਰ ਦਿੰਦੇ, ਲੋਕਾਂ ਨੂੰ ਕਿਉਂ ਤੰਗ ਕਰੀਏ? ਅਸੀਂ ਤੰਗ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਨੇ ਗੋਲੀ ਮਾਰੀ ਹੈ।
ਅਸੀਂ ਆਮ ਪਬਲਿਕ ਨੂੰ ਕਿਉਂ ਤੰਗ ਕਰੀਏ ਜੀ? ਅਸੀਂ ਲੋਕਾਂ ਨੂੰ ਤੰਗ ਕਿਉਂ ਕਰੀਏ? ਅਸੀਂ ਲੋਕਾਂ ਦੀ ਨੀਂਦ ਹਰਾਮ ਕਿਉਂ ਕਰੀਏ? ਜਿਹੜੇ ਗੋਲੀ ਮਾਰਨ ਆਏ ਸੀ ਨਾ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਜਿਹੜੇ ਬੰਦੇ ਨੇ bhai bhupinder singh ਨੂੰ ਗੋਲੀ ਮਾਰਨ ਭੇਜਿਆ ਸੀ ਜਾਂ ਜਿਹੜੇ ਬੰਦੇ ਗੋਲੀਆਂ ਮਾਰਨ ਆਏ ਸੀ, ਇੱਕ ਸਾਲ ਹੋ ਗਿਆ, ਅੱਜ ਤੱਕ ਉਹ ਇੱਕ ਸਾਲ ਵਿੱਚ ਸੁੱਖ ਦੀ ਨੀਂਦ ਨਹੀਂ ਸੁੱਤੇ ਹੋਣੇ। ਉਹਨਾਂ ਨੂੰ ਪਤਾ ਲੱਗਦਾ ਉਹ ਉੱਥੇ ਢੱਡਰੀਆਂ ਵਾਲਾ ਐਂ ਬੋਲਦਾ, ਉਹ ਉੱਥੇ ਐਂ ਬੋਲਦਾ। ਉਦਣ ਦੇ ਉਹ ਸਹੀ ਨਹੀਂ ਸੌਂ ਸਕੇ। ਜੜ੍ਹਾਂ ਹਿਲਾਤੀਆਂ ਇਹਨਾਂ ਦੀਆਂ ਜੜ੍ਹਾਂ ਸੀ, ਪਤਾ ਹੈ ਉਹਨਾਂ ਨੂੰ। ਅਸੀਂ ਲੋਕਾਂ ਨੂੰ ਤੰਗ ਕਿਉਂ ਕਰੀਏ? ਹਿਸਾਬ ਇਹਨਾਂ ਤੋਂ ਲਵਾਂਗੇ। ਆ ਹਥਿਆਰ ਹੈ ਸਾਡੇ ਕੋਲ। ਮੈਂ ਫੇਰ ਅੱਜ ਸਾਰੀ ਸੰਗਤ ਵਿੱਚ ਹੱਥ ਖੜੇ ਕਰਕੇ ਕਹਿ ਸਕਦਾ, ਅਸੀਂ ਇਹਨਾਂ ਨਾਲ ਤਲਵਾਰਾਂ ਵਾਲੀ ਲੜਾਈ ਨਹੀਂ ਲੜ ਸਕਦੇ, ਅਸੀਂ ਗੋਲੀਆਂ ਵਾਲੀ ਲੜਾਈ ਨਹੀਂ ਲੜ ਸਕਦੇ। ਇਹਨਾਂ ਨੇ ਮਾਰਿਆ, ਅਸੀਂ ਇਹਨਾਂ ਨੂੰ ਗੋਲੀਆਂ ਨਹੀਂ ਮਾਰ ਸਕਦੇ, ਪਰ ਆਹ ਹਥਿਆਰ ਹੈ, ਗੁਰਬਾਣੀ ਦੀ ਦਲੀਲ ਹੈ, ਗੁਰਬਾਣੀ ਦੀ ਵਿਚਾਰ ਸਾਡੇ ਕੋਲ ਹੈ। ਜਿੰਨਾ ਚਿਰ ਜਿਉਂਦੇ ਆ ਇਹ ਹਥਿਆਰ ਨੂੰ ਚੰਗੀ ਤਰ੍ਹਾਂ ਵਰਤਾਂਗੇ।